ਇਹਨੇ ਫਿਰ ਇੱਥੇ ਆਣ ਕੇ ਮੈਨੂੰ ਗਾਲਾਂ ਗੁਲਾ ਕੱਢਦਾ, ਮੁੜੇ ਧੱਕੇ ਧੁੱਕੇ ਮਾਰੇ, ਦੋ ਜਣ ਮੇਰੇ ਗਲ ਪੈ ਗਏ। ਫਿਰ ਮੈਨੂੰ ਇਹਨੇ ਮੁੜ ਕੇ ਮੰਡੀਰ ਫੇਰ ਸੱਦ ਲਈ। ਮੈਂ ਫਿਰ ਡਰਦਾ ਮੇਰਾ ਦੁਕਾਨ ਵੀ ਛੱਡ ਗਿਆ ਐਵੇਂ।
ਕਾਹਦੇ ਨਾਲ ਭੰਨਦੇ ਰਹੇ ਆ?
ਇਹ ਮੁੱਕਾਂ ਮਾਰੀਆਂ ਮੁਰੀਆਂ ਇਹਨਾਂ ਨੇ, ਡੰਡਾ ਡੁੰਡੇ ਮਾਰਿਆ ਹੋਵੇ, ਸਾਰਾ ਕੁਝ ਭੰਨਤਾ, ਕੁਛ ਵੀ ਨਹੀਂ ਛੱਡਿਆ।
ਅੱਛਾ, ਚੌਂਕੀ ਵੀ ਇੱਥੇ ਨੇੜੇ ਹੀ ਹੈ?
ਹਾਂਜੀ, ਚੌਂਕੀ ਦੇ ਅੱਗੇ।
ਕਿੰਨੀ ਦੂਰ ਹੈ ਤੇ ਚੌਂਕੀ?
ਆਹ ਥੋੜੀ ਵਾੜੀ ਹੈ ਜੀ, ਕਿੱਲਾ ਵਾੜ ਹੈਗੀ।
ਸਾਹਮਣੇ। ਕੋਈ ਹਥਿਆਰ ਹਥਿਊਰ ਵੀ ਹੈਗੇ ਸੀ ਉਹਨਾਂ ਕੋਲੇ ਕਿ ਨਹੀਂ?
ਹੈਗੇ ਸੀਗੇ, ਹਾਂਜੀ ਹਾਂਜੀ ਹੈਗੇ ਜੀ।
ਕਿਰਪਾਨਾਂ ਕਿਰਪੂਨਾਂ ਜਾਂ ਕੀ ਸੀਗਾ ਉਹਨਾਂ ਕੋਲੇ?
ਰਿਵਾਲਵਰ ਲਿਆਏ ਦੋ ਨੰਬਰ ਦੂਜੇ। ਬਾਅਦ ਵਾਲਿੰਗ ਦਿੰਦੇ ਰਹੇ, ਆ ਜਾਓ ਤੁਸੀਂ ਇੱਥੇ ਲੜਨਾ ਜੇ ਤੇ। ਤਾਂ ਅਸੀਂ ਹੱਥ ਜੋੜਦਾ ਸੀਗਾ, ਅਸੀਂ ਨਹੀਂ ਲੜਨ ਜੋਗੇ, ਗਰੀਬ ਬੰਦੇ ਅਸੀਂ ਤਾਂ।
ਕਹਿੰਦੇ ਮਾਰਕੀਟ ਵੀ ਬੰਦ ਕਰਾਈ ਹੈ।
ਹਾਂਜੀ, ਰੋਲਾ ਪਾਇਆ, ਗਾਲਾਂ ਕੱਢ ਕੇ ਗਏ ਮਾਰਕੀਟ ਨੂੰ ਜੀ।
ਕੀ ਕਹਿੰਦੇ ਸੀ?
ਦੁਕਾਨਾਂ ਬੰਦ ਕਰ ਦਿਓ, ਤੁਹਾਡੀ ਭੈਣ ਨੂੰ, ਤੁਹਾਡੀ ਮਾਂ ਨੂੰ।
ਕੀ ਲੱਗਦਾ ਨਸ਼ੇੜੀ ਲੱਗਦੇ ਸੀ, ਕੀ ਸੀ ਜਾਂ ਲੁੱਟ ਵਾਲੇ ਸੀ, ਕਿਹੋ ਜਿਹੇ ਬੰਦੇ ਸੀ ਉਹ?
ਬੰਦੇ ਭਾਈ ਨਸ਼ੇੜੀ ਦਾ ਨਹੀਂ ਸੀ, ਐਵੇਂ ਆਪਾਂ ਝੂਠ ਨਹੀਂ ਬੋਲਦੇ, ਬੰਦੇ ਠੀਕ ਸੀਗੇ, ਪਰ ਨਾ ਦਾਰੂ ਨੇ ਕੰਮ ਖਰਾਬ ਕਰਤਾ ਜੀ, ਨਜਾਇਜ਼ ਧੱਕਾ ਕਰਕੇ ਬੰਦੇ।
ਕਿੰਨੇ ਕੁ ਘੰਟੇ ਉਹ ਇੱਥੇ ਰਹੇ ਆ?
ਭਾਜੀ ਮੈਂ ਗਿਆ ਚਲੇ ਛੇ ਸਾਢੇ ਛੇ ਵਜੇ ਦੁਕਾਨ ਵਧਾਤੀ, ਨੌ ਵਜੇ ਤੱਕ ਮੂਹਰੇ ਰਿਹਾ, ਉਦੋਂ ਇੱਥੇ ਸੀਗੇ ਜੀ।
ਕੀ ਨਾ ਬਾਈ ਤੁਹਾਡਾ?
ਜਸਵੀਰ ਸਿੰਘ ਜੀ।
ਕੀ ਗੱਲ ਹੋਈ ਆ ਇਹ?
ਇੱਧਰ ਗੱਡੀ ਆਈ, ਇੱਧਰੋਂ ਇੱਧਰੋਂ ਆਇਆ ਹਾਥੀ ਸੋਢੀ ਵਾਲੇ ਪਾਸੋਂ, ਤੇ ਹਾਥੀ ਵਾਲਾ ਇੱਧਰੋਂ ਗੱਡੀ ਕ੍ਰਾਸ ਕਰਨ ਲੱਗਾ, ਉਹਨੇ ਮਾਰੀ ਸਾਈਡ, ਉਹਦਾ ਸ਼ੀਸ਼ਾ ਟੁੱਟ ਗਿਆ। ਇਹਨਾਂ ਗੱਡੀ ਮੋੜਦਾ ਮੋੜਦਾ ਹਾਥੀ ਵਾਲਾ ਭੱਜ ਗਿਆ। ਇਹਨਾਂ ਉੱਥੇ ਚੌਂਕ ਜਾ ਕੇ ਵੇਖਿਆ, ਹਾਥੀ ਵਾਲਾ ਨਹੀਂ ਹੈਗਾ। ਇਹ ਆਣ ਕੇ ਉੱਥੇ ਚੌਂਕ ਖਲਾ ਮੈਨੂੰ ਨੇ, ਤੂੰ ਹਾਥੀ ਵਾਲਾ ਨਹੀਂ ਵੇਖਿਆ ਕਿੱਧਰ ਗਿਆ ਚਲਾ? ਮੈਂ ਬਾਈ ਧਿਆਨ ਨਾਲ ਬੋਲ, ਮੈਨੂੰ ਪਤਾ ਹੀ ਨਹੀਂ ਜਦੋਂ ਗੱਡੀ ਗੱਡੀ ਕਿੱਧਰ ਗਈ ਚਲੀ। ਇਹਨੇ ਫਿਰ ਇੱਥੇ ਆਣ ਕੇ ਮੈਨੂੰ ਗਾਲਾਂ ਗੁਲਾ ਕੱਢਦਾ, ਮੁੜੇ ਧੱਕੇ ਧੁੱਕੇ ਮਾਰੇ, ਦੋ ਜਣ ਮੇਰੇ ਗਲ ਪੈ ਗਏ। ਫਿਰ ਮੈਨੂੰ ਇਹਨੇ ਮੁੜ ਕੇ ਮੰਡੀਰ ਫੇਰ ਸੱਦ ਲਈ। ਮੈਂ ਫਿਰ ਡਰਦਾ ਮੇਰਾ ਦੁਕਾਨ ਵੀ ਛੱਡ ਗਿਆ ਐਵੇਂ ਭੱਜ ਗਿਆ। ਫਿਰ ਮੈਂ
ਕੀ ਨੁਕਸਾਨ?
ਨੁਕਸਾਨ ਆ ਵੇਖ ਲਓ, ਤੁਹਾਡੇ ਸਾਹਮਣੇ ਹੀ ਆ ਜੋ ਹੈਗਾ।
ਕੁਛ ਨਹੀਂ ਛੱਡਿਆ?
ਨਹੀਂ ਜੀ।
ਕਾਹਦੇ ਨਾਲ ਭੰਨਦੇ ਰਹੇ ਆ?
ਇਹ ਮੁੱਕਾਂ ਮਾਰੀਆਂ ਮੁਰੀਆਂ ਇਹਨਾਂ ਨੇ, ਡੰਡਾ ਡੁੰਡੇ ਮਾਰਿਆ ਹੋਵੇ, ਸਾਰਾ ਕੁਝ ਭੰਨਤਾ, ਕੁਛ ਵੀ ਨਹੀਂ ਛੱਡਿਆ।
ਹੂੰ। ਉਦੋਂ ਤੁਸੀਂ ਇੱਥੇ ਹੀ ਜਦੋਂ ਭੰਨਿਆ?
ਨਹੀਂ ਜੀ, ਮੈਂ ਗਿਆ ਚਲੇ ਘਰੇ।
ਬੰਦ ਕਰਕੇ ਚਲੇ ਗਏ?
ਨਾ ਹੀ ਖੁੱਲ੍ਹਾ ਹੀ ਸੀ ਐਵੇਂ।
ਕਿਉਂ?
ਇਹਨਾਂ ਮੰਡੀਰ ਸਾਧ ਲਈ, ਬੰਦੇ ਬਹੁਤ ਜ਼ਿਆਦਾ ਸਾਧ ਲਏ ਸੀ।
ਤੁਸੀਂ ਮਤਲਬ ਇੱਥੋਂ ਚਲੇ ਗਏ, ਪਾਸੇ ਚਲੇ ਗਏ ਵੀ?
ਹਾਂਜੀ ਹਾਂਜੀ, ਡਰਦੇ ਮਾਰੇ ਗਏ ਚਲੇ ਫਿਰ।
ਅੱਛਾ, ਤੇ ਫਿਰ ਇਹ ਰਾਤ ਨੂੰ ਉਵੇਂ ਪਿਆ ਰਿਹਾ ਐਵੇਂ?
ਇਹ ਐਵੇਂ ਪਿਆ ਰਿਹਾ ਜੀ।
ਨਹੀਂ, ਤੁਸੀਂ ਲੋਕ ਲਾ ਕੇ ਕਿਉਂ ਨਹੀਂ ਗਏ?
ਬੰਦੇ ਤਾਂ ਬਾਰਾਂ ਵਜੇ ਤੱਕ ਬੈਠੇ ਰਹੇ ਜੀ ਇੱਥੇ।
ਅੱਛਾ,
ਹਾਂਜੀ,
ਤੇ ਤੁਹਾਨੂੰ ਵੀ ਕੋਈ ਕੁੱਟਮਾਰ ਕੀਤੀ?
ਕੀਤੀ ਆ ਜੀ।
ਕਿੰਨੀ ਕੁ?
ਮਾਰੇ ਚਾਰ ਚਾਰ ਪੰਜ ਥੇ ਤਾਂ ਥੱਪੇ ਥੁੱਪੇ ਮਾਰੇ ਇਹਨਾਂ ਨੇ।
ਅੱਛਾ, ਤੁਹਾਡਾ ਕਿਹੜਾ ਪਿੰਡ ਆ?
ਮੁੜ ਕੇ ਫਿਰ ਡਰਦਾ ਮਾਰਾ ਗਿਆ ਚਲਾ ਜੀ। ਆਹ ਝਾਲ ਵਾਲੀ ਬਸਤੀ ਕੁੱਲਗੜੀ।
ਅੱਛਾ, ਚੌਂਕੀ ਵੀ ਇੱਥੇ ਨੇੜੇ ਹੀ ਆ?
ਹਾਂਜੀ, ਚੌਂਕੀ ਦੇ ਅੱਗੇ।
ਕਿੰਨੀ ਦੂਰ ਹੈ ਤੇ ਚੌਂਕੀ?
ਆਹ ਥੋੜੀ ਵਾੜੀ ਹੈ ਜੀ, ਕਿੱਲਾ ਵਾੜ ਹੈਗੀ ਜੀ।
ਸਾਹਮਣੇ। ਅੱਛਾ, ਤੇ ਪੁਲਿਸ ਨਹੀਂ ਆਈ ਰਾਤ ਫਿਰ ਕੋਈ?
ਹਾਂਜੀ। ਨਹੀਂ ਜੀ ਆਈ।
ਨਹੀਂ, ਤੇ ਚੌਂਕੀ ਤੇ ਬੰਦੇ ਤਾਂ ਹੁੰਦੇ ਆ, ਮੁਲਾਜ਼ਮ ਤਾਂ ਉਹ ਆਏ ਨਹੀਂ?
ਨਹੀਂ ਜੀ, ਇੱਥੇ ਇੱਕ ਦੋ ਹੀ ਸੀਗੇ।
ਨੁਕਸਾਨ ਕਿੰਨੇ ਕੁ ਦਾ ਹੈਗਾ?
ਨੁਕਸਾਨ ਹੁਣ ਵੇਖ ਲਓ, ਤੁਹਾਡੇ ਸਾਹਮਣੇ ਹੈਗਾ ਜੀ, ਵੇਖ ਲੈ ਤੀਹ ਚਾਲੀ ਪੰਜਾਹ ਹਜ਼ਾਰ ਦਾ ਹੈਗਾ ਜੀ, ਸੱਠ ਹਜ਼ਾਰ ਦਾ।
ਹੂੰ ਕੋਈ ਹਥਿਆਰ ਹਥਿਊਰ ਵੀ ਹੈਗੇ ਜੀ ਉਹਨਾਂ ਕੋਲੇ ਕਿ ਨਹੀਂ?
ਹੈਗੇ ਸੀ ਜੀ। ਹਾਂਜੀ ਹਾਂਜੀ ਹੈਗਾ ਜੀ।
ਕਿਰਪਾਨਾਂ ਕਿਰਪੂਨਾਂ ਜਾਂ ਕੋਈ ਕੀ ਸੀਗਾ ਉਹਨਾਂ ਕੋਲੇ?
ਰਿਵਾਲਵਰ ਲਿਆਏ ਦੋ ਨੰਬਰ ਦੂਜੇ।
ਨਹੀਂ, ਤੁਹਾਨੂੰ ਕਿਵੇਂ ਪਤਾ ਦੋ ਨੰਬਰ ਦੇ ਸੀ?
ਇਹਨਾਂ ਦਾ ਨਹੀਂ ਪਤਾ, ਯਾਨੀ ਹੈਗੇ ਸੀ ਉਹ ਬੰਦੇ ਬਹੁਤ ਜ਼ਿਆਦਾ ਆਏ ਸੀ ਨਾ ਉਹਨਾਂ ਨਾਲ।
ਅੱਛਾ, ਰਿਵਾਲਵਰ ਸੀ ਉਹਨਾਂ ਕੋਲੇ।
ਹਾਂਜੀ ਹਾਂਜੀ।
ਕਿੰਨੇ ਕੁ ਬੰਦੇ ਸੀ?
ਬੰਦੇ ਆਏ ਚਾਲੀ ਪੰਜਾਹ ਜਣੇ, ਗੱਡੀਆਂ ਤੇ ਆਏ ਸੀ ਜੀ।
ਕਾਹਦੇ ਤੇ ਆਏ ਆ? ਕਾਰਾਂ ਤੇ ਆਏ ਆ?
ਹਾਂਜੀ, ਬਾਅਦ ਵਿੱਚ ਉਹ ਵਾਲਿੰਗ ਦੇ ਅੰਦਰ ਆ ਜਾਓ, ਤੁਹਾਨੂੰ ਕਰਾਂਗੇ ਜੋ ਕਰਨਾ ਤੁਸੀਂ।
ਕਿਵੇਂ?
ਬਾਅਦ ਵਾਲਿੰਗ ਦੇ ਅੰਦਰ ਆ ਜਾਓ ਤੁਸੀਂ, ਇੱਥੇ ਲੜਨਾ ਜੇ ਤੇ।
ਅੱਛਾ, ਹਾਂ, ਫੇਰ?
ਤਾਂ ਅਸੀਂ ਹੱਥ ਜੋੜਦਾ ਸੀਗਾ, ਅਸੀਂ ਨਹੀਂ ਲੜਨ ਜੋਗੇ, ਗਰੀਬ ਬੰਦੇ ਅਸੀਂ ਤਾਂ।
ਨਹੀਂ, ਤੁਸੀਂ ਉਦੋਂ ਇੱਥੇ ਦੁ- ਆਪਦੀ ਦੁਕਾਨ ਦੇ ਵਿੱਚ ਹੀ ਸੀ ਜਦੋਂ ਬੰਦੇ ਤੁਹਾਨੂੰ ਲਲਕਾਰਦੇ ਰਹੇ ਆ?
ਨਹੀਂ ਜੀ, ਅਸੀਂ ਪਿੰਡ ਸੀ, ਫੋਨ ਤੇ ਗੱਲ ਕਰਦੇ ਰਹੇ ਜੀ।
ਅੱਛਾ, ਫੋਨ ਤੇ ਨੰਬਰ ਹੈਗੇ ਤੁਹਾਡੇ ਫੋਨ 'ਚ ਉਹਨਾਂ ਦੇ ਜਿਨ੍ਹਾਂ ਦੇ ਫੋਨ ਆਏ ਆ?
ਹਾਂਜੀ ਹਾਂਜੀ, ਆਹ ਲਿਖਿਆ ਜੀ, ਇੱਧਰ ਲਿਖਿਆ ਹੈ। ਹਾਂਜੀ,
ਨਹੀਂ, ਤੁਹਾਨੂੰ ਜਿਹੜੇ ਨੰਬਰ ਤੋਂ ਫੋਨ ਆਏ ਉਹ ਨੰਬਰ ਤੁਹਾਡੇ ਕੋਲ ਹੋਊਗਾ।
ਹੋਊਗਾ ਜੀ।
ਦਰਖਾਸਤ ਦਿੱਤੀ ਪੁਲਿਸ ਨੂੰ?
ਹਾਂਜੀ, ਦਿੱਤੀ ਹੈ ਜੀ।
ਅੱਛਾ, ਕੀ ਕਹਿੰਦੀ ਪੁਲਿਸ?
ਪੁਲਿਸਾਂ ਨੇ ਕਰਾਂਗੇ ਕਾਨੂੰਨ ਵਾਈ, ਵੇਖੋ ਹੁਣ ਕੀ ਕਰਦੇ ਆ।
ਹੂੰ ਤੁਹਾਡੀ ਕੀ ਮੰਗ ਆ ਹੁਣ?
ਹੁਣ ਇਹੋ ਹੀ ਮੰਗ ਆ ਤੁਹਾਡੇ ਸਾਹਮਣੇ, ਕੀ ਕਰਨਾ ਹੁਣ।
ਕਾਰਵਾਈ ਹੋਣੀ ਚਾਹੀਦੀ ਉਹਨਾਂ ਤੇ।
ਹਾਂਜੀ, ਕਾਰਵਾਈ ਜੀ।
ਜਦੋਂ ਭੰਨ ਤੋੜ ਕੀਤੀ ਆ, ਤੁਸੀਂ ਇੱਥੇ ਮੌਜੂਦ ਸੀਗੇ?
ਹਾਂਜੀ ਵੀਰੇ, ਮੌਜੂਦ ਸੀਗੇ ਜੀ।
ਕਹਿੰਦੇ ਮਾਰਕੀਟ ਵੀ ਬੰਦ ਕਰਾਈ ਆ।
ਹਾਂਜੀ, ਰੋਲਾ ਪਾਇਆ, ਗਾਲਾਂ ਕੱਢ ਕੇ ਗਏ ਮਾਰਕੀਟ ਨੂੰ ਜੀ।
ਕੀ ਕਹਿੰਦੇ ਸੀ?
ਦੁਕਾਨਾਂ ਬੰਦ ਕਰ ਦਿਓ, ਤੁਹਾਡੀ ਭੈਣ ਨੂੰ, ਤੁਹਾਡੀ ਮਾਂ ਨੂੰ ਐ ਆ ਜਿਉਂ ਹੈ ਜੀ, ਸਾਰੇ ਅੱਡੇ ਦੀ ਇਹ ਐਂ ਕਰਕੇ ਰੱਖ ਦਾਂਗੇ ਜਿਉਂ ਹੈ ਜੀ। ਬਥੇਰਾ ਇੱਥੇ ਪੂਰਾ ਖੱਪ ਪਾ ਕੇ ਗਏ, ਸਾਨੂੰ ਵੀ ਦੁਕਾਨਾਂ ਬੰਦ ਕਰਨੀਆਂ ਪਈਆਂ ਜੀ।
ਕਿੰਨਾ ਕੁ ਟਾਈਮ ਖੱਪ ਪਾਉਂਦੇ ਰਹੇ?
ਬੰਦੇ ਬਾਰਾਂ ਵਜੇ ਤੱਕ ਹੀ ਖੜੇ ਰਹੇ ਉਰੇ ਜੀ, ਪੰਜਾਹ ਸੱਠ ਮੁੰਡੇ ਸੀਗੇ ਜੀ, ਗੱਡੀਆਂ ਤੇ ਸੀ ਸਾਰੇ ਜੀ।
ਕਾਹਦੇ ਤੇ ਆਏ ਸੀਗੇ? ਹਥਿਆਰ ਹਥਿਊਰ ਉਹਨਾਂ ਕੋਲੇ?
ਹਥਿਆਰ ਨਹੀਂ ਆਪਾਂ ਦੇਖਿਆ ਭਾਜੀ।
ਅੱਛਾ, ਤੁਸੀਂ ਫਿਰ ਦੁਕਾਨਾਂ ਬੰਦ ਕਰਤੀਆਂ?
ਭਾਜੀ ਮੈਂ ਤਾਂ ਫਿਰ ਸੰਭਾਲਤਾ ਸਮਾਨ, ਮੈਂ ਨੁਕਸਾਨ ਆਪਦਾ ਵੀ ਉਹ ਕੀ ਫਾਇਦਾ, ਚਲੋ ਉੱਧਰ ਤਾਂ ਕੀਤਾ ਹੀ ਕੀਤਾ ਭਾਜੀ, ਫਿਰ ਮੈਂ ਤਾਂ ਸਾਂਭਤਾ ਸਮਾਨ ਉਦੋਂ ਹੀ ਜੀ।
ਕੀ ਲੱਗਦਾ, ਨਸ਼ੇੜੀ ਲੱਗਦੇ ਸੀ, ਕੀ ਸੀ ਜਾਂ ਲੁੱਟ ਵਾਲੇ ਸੀ, ਕਿਹੋ ਜਿਹੇ ਬੰਦੇ ਸੀ ਉਹ?
ਬੰਦੇ ਭਾਈ ਨਸ਼ੇੜੀ ਦਾ ਨਹੀਂ ਸੀ, ਐਵੇਂ ਆਪਾਂ ਝੂਠ ਨਹੀਂ ਬੋਲਦੇ, ਬੰਦੇ ਠੀਕ ਸੀਗੇ, ਪਰ ਨਾ ਦਾਰੂ ਨੇ ਕੰਮ ਖਰਾਬ ਕਰਤਾ ਜੀ, ਨਜਾਇਜ਼ ਧੱਕਾ ਕਰਕੇ ਬੰਦੇ ਜੀ।
ਦਾਰੂ ਪੀਤੀ ਸੀ ਉਹਨਾਂ ਨੇ?
ਦਾਰੂ ਪੀਤੀ ਸੀ। ਹਾਂਜੀ
ਅੱਛਾ, ਤੇ ਆਹ ਜਿਹੜੀ ਸਾਹਮਣੇ ਇਹਨਾਂ ਨੇ ਖੋਖਾ ਤੋੜਿਆ ਇਹਦਾ ਨਾਈ ਦਾ, ਇਹ ਖੋਖਾ ਤੁਸੀਂ ਉਦੋਂ ਦੇਖਿਆ ਜਦੋਂ ਤੋੜਦੇ ਪਏ ਸੀ?
ਹਾਂਜੀ ਭਾਜੀ ਉਰੇ ਹੀ ਸੀਗੇ, ਇੱਥੇ ਸੀਗੇ, ਬਥੇਰੇ ਮੁੰਡੇ ਮੰਡੇ ਆ ਗਏ ਸੀ, ਬਾਅਦ ਚ ਲੱਤਾਂ ਲੁੱਤਾਂ ਮਾਰਦੇ ਰਹੇ ਜੀ, ਸਮਾਨ ਇੱਕ ਵਾਰੀ ਤਾਂ ਚੱਕ ਕੇ ਮੈਂ ਅੰਦਰ ਰੱਖਤਾ ਸੀਗਾ ਜੀ, ਫਿਰ ਉਹਨਾਂ ਨੇ ਬਾਹਰ ਕੱਢਤਾ, ਫਿਰ ਨਹੀਂ ਭਾਜੀ ਮੈਂ ਕੋਲੇ ਹੋਇਆ, ਮੈਂ ਤੁਹਾਨੂੰ ਕਹਾਂ ਜੀ ਕਿ ਬੰਦੇ ਜ਼ਿਆਦਾ ਸੀਗੇ, ਮੇਰੇ ਤੇ ਵੀ ਪਾ ਸਕਦੇ ਸੀ ਸਿਸਟਮ ਜੀ। ਮੈਂ ਤਾਂ ਫਿਰ ਛੱਡ ਛੁੱਟ ਛੱਡ ਕੇ ਭਾਜੀ ਸਾਈਡ ਤੇ ਹੋ ਗਿਆ, ਆਪਦਾ ਖੜ ਗਿਆ ਸੀਗਾ ਜੀ।
ਅੱਛਾ, ਪੁਲਿਸ ਚੌਂਕੀ ਨੇੜੇ ਹੀ ਆ ਇੱਥੇ?
ਪੁਲਿਸ ਚੌਂਕੀ ਨਾਲ ਹੀ ਹੈ ਜੀ, ਕੋਈ ਨਹੀਂ ਆਇਆ ਪੁਲਿਸ ਵਾਲਾ ਵੀ ਜੀ।
ਕੋਈ ਨਹੀਂ ਆਇਆ?
ਨਹੀਂ ਭਾਜੀ।
ਕਿੰਨੇ ਕੁ ਘੰਟੇ ਉਹ ਇੱਥੇ ਰਹੇ ਆ?
ਭਾਜੀ ਮੈਂ ਗਿਆ ਚਲੇ ਛੇ ਸਾਢੇ ਛੇ ਵਜੇ ਦੁਕਾਨ ਵਧਾਤੀ, ਨੌ ਵਜੇ ਤੱਕ ਹੀ ਮੂਹਰੇ ਰਿਹਾ, ਉਦੋਂ ਇੱਥੇ ਸੀਗੇ ਜੀ। ਉਸ ਤੋਂ ਬਾਅਦ ਚ ਮੰਡੀ 'ਚ ਸਾਰੇ ਖੜੇ ਰਹੇ ਆ ਜੀ।
ਠੀਕ ਹੈ। ਹੂੰ ਜਿਵੇਂ ਕਹਿੰਦੇ ਵੀ ਗਿਆਰਾਂ ਬਾਰਾਂ ਵਜੇ ਤੱਕ ਖੜੇ ਰਹੇ ਆ।
ਹਾਂਜੀ, ਖੜੇ ਰਹੇ ਆ ਭਾਜੀ ਉਹ
ਅੱਛਾ, ਆਪਦੀ ਮਰਜ਼ੀ ਨਾਲ ਗਏ ਉਸ ਤੋਂ ਬਾਅਦ।
ਆਪਦੀ ਮਰਜ਼ੀ ਨਾਲ ਜੀ।
ਕੀ ਮੰਗ ਆ ਤੁਹਾਡੀ ਹੁਣ ਪ੍ਰਸ਼ਾਸਨ ਤੋਂ ਸਾਰਿਆਂ ਦੀ?
ਮੰਗ ਭਾਜੀ ਬਾ ਇਹੀ ਹੈ, ਜਿਹੜਾ ਨੁਕਸਾਨ ਹੋਇਆ ਮੁੰਡੇ ਦਾ ਕਰਨ ਜੀ, ਗਾਂਹ ਤੋਂ ਇੱਥੇ ਕੋਈ ਉਹੋ ਜਿਹਾ ਮਾਹੌਲ ਨਾ ਬਣੇ ਭਾਜੀ। ਬਾ ਜਿਹੜਾ ਨੁਕਸਾਨ ਹੋਇਆ ਉਹਦਾ ਭਰਨ ਭਾਈ, ਗਲਤੀ ਹੈਗੀ ਨਹੀਂ ਮੁੰਡੇ ਦੀ ਕੋਈ ਜੀ, ਜਿਹੜੀ ਗੱਲ ਸਹੀ ਹੈ ਜੀ।